ਬਲਜੀਤ ਸਿੰਘ ਲੰਗਾ, ਪਤਾ ਨਹੀਂ ਕੀ ਕਹਿੰਦੇ, ਲੁਧਿਆਣੇ ਦਾ ਦੁਆਬੀ ਸਾਹਿਬ ਹੋਣੀ, ਉਹਨਾਂ ਕੋਈ ਪੰਗਾ ਪਿਆ ਵਾ ਤੇ ਪਰਚਾ ਪੁਰਚਾ ਲੱਗੇ ਕਰਾਉਣ। ਕੀ ਮਤਲਬ ਜਿਹੜਾ ਗੁਰੂ ਆ, ਇਹ ਮਤਲਬ ਕੱਲਾ ਦੁਆਬੀ ਦਾ ਵਾ ਕਿ ਜਾਂ ਮਤਲਬ ਕੱਲਾ ਵੀ ਸਾਡਾ ਵਾ, ਜਾਂ ਮਤਲਬ ਕਿ ਜਿਹੜੇ ਬਾਣਾ ਪਾਉਂਦੇ ਉਹਨਾਂ ਦਾ ਹੀ ਗੁਰੂ ਆ ਤੇ ਬਾਕੀ ਤੁਹਾਡਾ ਬਗੈਰ ਤੋਂ ਕਿਸੇ ਦਾ ਗੁਰੂ ਨਹੀਂ ਹੈਗਾ? ਉਹ ਬੰਦਾ ਕਹਿ ਰਿਹਾ, ਕਹਿੰਦਾ ਵੀ ਅਸੀਂ ਮਤਲਬ ਅੰਮ੍ਰਿਤਪਾਲ ਨੂੰ 11ਵਾਂ, 12ਵਾਂ, 13ਵਾਂ ਗੁਰੂ ਮੰਨਦੇ। ਲੱਖ ਦੀ ਲਾਹਨਤ ਤੁਹਾਡੇ ਭੇਡੋ। ਜੇ ਕੰਡੇ ਬੀਜ ਰਹੇ ਆ ਤੇ ਕੰਡੇ ਹੀ ਆਉਣੇ ਆ, ਜੇ ਫੁੱਲ ਬੀਜਾਂਗੇ ਤੇ ਫੁੱਲ ਹੀ ਆਉਣੇ ਆ। ਆ ਹੁਣ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਮੈਂ ਇਹ ਗੱਲ ਅੰਮ੍ਰਿਤਪਾਲ ਦੇ, ਚਲੋ ਜੋ ਵੀ ਮੈਂ ਗੱਲ ਕੀਤੀ, ਸਾਰਿਆਂ ਨੇ ਵਿਰੋਧ ਕੀਤਾ ਮੇਰਾ, ਹਨਾ, ਵੀ ਤੂੰ ਅੰਮ੍ਰਿਤਪਾਲ ਦਾ ਦੋਖੀ ਆ, ਤੂੰ ਉਹਦੀਆਂ ਲੱਤਾਂ ਖਿੱਚੀਆਂ, ਤੂੰ ਆਹ ਕੀਤਾ, ਤੂੰ ਉਹ ਕੀਤਾ। ਚਲੋ ਭਾਈ ਠੀਕ ਹੈ ਜੀ, ਮੈਂ ਤੇ ਲੱਤਾਂ ਖਿੱਚਣ ਵਾਲਾ ਹੋ ਗਿਆ। ਤੇ ਆਹ ਜਿਹੜਾ ਤੁਹਾਡਾ ਹੁਣ ਇੱਕ ਨਵਾਂ ਬੰਦਾ ਪ੍ਰਗਟ ਹੋਇਆ, ਸ਼ਾਇਦ ਪਤਾ ਨਹੀਂ ਬਲਜੀਤ ਸਿੰਘ ਲੰਗਾ, ਪਤਾ ਨਹੀਂ ਕੀ ਕਹਿੰਦੇ, ਲੁਧਿਆਣੇ ਦਾ ਦੁਆਬੀ ਸਾਹਿਬ ਹੋਣੀ, ਉਹਨਾਂ ਕੋਈ ਪੰਗਾ ਪਿਆ ਵਾ ਤੇ ਪਰਚਾ ਪੁਰਚਾ ਲੱਗੇ ਕਰਾਉਣ। ਕੀ ਮਤਲਬ ਜਿਹੜਾ ਗੁਰੂ ਆ, ਇਹ ਮਤਲਬ ਕੱਲਾ ਦੁਆਬੀ ਦਾ ਵਾ ਕਿ ਜਾਂ ਮਤਲਬ ਕੱਲਾ ਵੀ ਸਾਡਾ ਵਾ, ਜਾਂ ਮਤਲਬ ਕਿ ਜਿਹੜੇ ਬਾਣਾ ਪਾਉਂਦੇ ਉਹਨਾਂ ਦਾ ਹੀ ਗੁਰੂ ਆ ਤੇ ਬਾਕੀ ਤੁਹਾਡਾ ਬਗੈਰ ਤੋਂ ਕਿਸੇ ਦਾ ਗੁਰੂ ਨਹੀਂ ਹੈਗਾ? ਉਹ ਬੰਦਾ ਕਹਿ ਰਿਹਾ, ਕਹਿੰਦਾ ਵੀ ਅਸੀਂ ਮਤਲਬ ਅੰਮ੍ਰਿਤਪਾਲ ਨੂੰ 11ਵਾਂ, 12ਵਾਂ, 13ਵਾਂ ਗੁਰੂ ਮੰਨਦੇ। ਲੱਖ ਦੀ ਲਾਹਨਤ ਤੁਹਾਡੇ ਭੇਡੋ, ਲੱਖ ਦੀ ਲਾਹਨਤ। ਇਹ ਤੁਸੀਂ ਅੰਮ੍ਰਿਤਪਾਲ ਤੋਂ ਸਿੱਖਿਆ ਲਈ ਆ? ਆਹ ਸਿੱਖਿਆ ਅੰਮ੍ਰਿਤਪਾਲ ਤੋਂ ਵੀ ਗੁਰੂ ਤੋਂ ਵੱਡਾ ਦਰਜਾ ਇੱਕ ਬੰਦੇ ਨੂੰ ਦੇ ਦੇਣਾ। ਜੇ ਯਾਰ ਤੁਸੀਂ ਸਿੱਖਿਆ ਲੈਣ ਦੇ, ਵੇਖੋ ਇਸ ਚੀਜ਼ ਦਾ ਕੀ ਗੱਲ ਅੰਮ੍ਰਿਤਪਾਲ ਦੇ ਡੈਡੀ ਨੂੰ ਨਹੀਂ ਪਤਾ ਲੱਗਾ, ਮਾਤਾ ਨੂੰ ਨਹੀਂ ਪਤਾ ਲੱਗਾ ਵੀ ਇੱਕ ਬੰਦਾ ਅੰਮ੍ਰਿਤਪਾਲ ਨੂੰ ਗੁਰੂ ਦਾ ਦਰਜਾ ਦੇਣ ਡਿਆ? ਫਿਰ ਯਾਰ ਬੇਅਦਬੀਆਂ ਤੇ ਅਸੀਂ ਆਪ ਲੋਕ ਹੀ ਕਰਾਉਂਦੇ ਆ। ਫਿਰ ਬੇਅਦਬੀਆਂ ਉਹ ਬਾਹਰੋਂ ਥੋੜਾ ਕਰਨ ਆਉਂਦੇ, ਅਸੀਂ ਆਪ ਲੋਕ ਹੀ ਕਰਦੇ ਆ। ਫਿਰ ਉਹ ਜਿਹੜਾ ਵਾ ਆਪਣਾ ਰਾਮ ਰਹੀਮ ਆ, ਫਿਰ ਉਹ ਕਲਗੀ ਲਾਵੇ, ਪੋਸ਼ਾਕ ਪਾਏ, ਫਿਰ ਕੋਈ ਚੀਕਾਂ ਨਿਕਲਦੀਆਂ, ਫਿਰ ਨਾ ਰੌਲਾ ਪਾਇਆ ਕਰੋ। ਵੀ ਜੇ ਉਹ ਕਹਿੰਦਾ ਮਤਲਬ ਉਹ ਆਪਣਾ ਛਬੀਲ ਬਣਾ ਕੇ ਬਹਿ ਗਿਆ, ਕਹਿੰਦਾ ਮੈਂ ਅੰਮ੍ਰਿਤ ਤਿਆਰ ਕੀਤਾ, ਜਾਂ ਕਿਸੇ ਨੇ ਸੱਤ ਸਤਾਰੇ ਥਾਪ ਲਏ, ਫੇਰ ਕਿਉਂ ਚੀਕਾਂ ਨਿਕਲਦੀਆਂ ਤੁਹਾਡੀਆਂ? ਯਾਰ ਜਿਹੜੇ ਆਪਣੇ ਬੇਗੈਰਤ ਬੰਦੇ, ਇਹਨਾਂ ਨੂੰ ਤਾਂ ਇਹ ਤੇ ਤੁਹਾਡੇ ਤੋਂ ਸੰਭਾਲੇ ਨਹੀਂ ਜਾਂਦੇ। ਕੀ ਆ ਅੰਮ੍ਰਿਤ ਸਾਨੂੰ ਇਹ ਕਹਿੰਦੀ ਗੁਰੂ ਕੀ ਬਾਣੀ ਵੀ ਅਸੀਂ ਸਿੱਖ ਨੂੰ ਜਿਹੜਾ ਇੱਕ ਬੰਦਾ ਵਾ ਉਹਨੂੰ ਐਡਾ ਵੱਡਾ ਦਰਜਾ ਦੇ ਦਈਏ ਵੀ ਗੁਰੂ ਤੋਂ ਵੱਡਾ ਕਰ ਦਈਏ? ਹੁਣ ਜਿਹੜੇ ਅੰਮ੍ਰਿਤਪਾਲ ਦੇ ਸਪੋਰਟਰ ਆ, ਮੈਨੂੰ ਤਾਂ ਚਲੋ ਗਿਣੋ ਹੀ ਨਾ, ਮੈਂ ਤੇ ਚਲੋ ਵਿਰੋਧੀ ਆ ਤੁਹਾਡੀ ਨਜ਼ਰ ਤੇ, ਮੈਂ ਵਿਰੋਧੀ ਰਹਿਣਾ, ਠੀਕ ਆ, ਕਿਉਂਕਿ ਜਿਹੜਾ ਬੰਦਾ ਸੱਚ ਬੋਲੂਗਾ ਉਹਨੇ ਵਿਰੋਧੀ ਰਹਿਣਾ ਵਾ। ਪਰ ਹੁਣ ਤੁਸੀਂ ਇਹ ਗੱਲ ਸਵਾਲ ਕਿਉਂ ਨਹੀਂ ਕਰਦੇ? ਅੰਮ੍ਰਿਤਪਾਲ ਦੇ ਮਾਂ ਪਿਓ ਨੂੰ ਕਰੋ ਸਵਾਲ ਇਹਦਾ ਵੀ ਇਹ ਬੰਦੇ ਦਾ ਕਰੋ ਬਾਈਕਾਟ, ਇਹਦਾ ਬਾਈਕਾਟ ਕਿਉਂ ਨਹੀਂ ਕਰਦੇ? ਕਰੋ ਬਾਈਕਾਟ ਇਸ ਬੰਦੇ ਦਾ, ਇਹ ਤਾਂ ਕਰਾਓ ਪਰਚਾ ਕਿ ਸਾਡੇ ਗੁਰੂ ਤੋਂ ਵੱਡਾ ਕੋਈ ਵੀ ਨਹੀਂ ਹੈਗਾ। ਇੱਕ ਇਨਸਾਨ, ਇੱਕ ਬੰਦਾ ਮਤਲਬ ਗੁਰੂ ਤੋਂ ਵੱਡਾ ਹੋ ਗਿਆ ਕਿਤੇ? ਯਾਰ ਆਹ ਸਿੱਖਿਆ ਤੁਸੀਂ ਲੈਣ ਡਏ, ਮੈਂ ਕਹਿੰਦਾ ਲੱਖ ਦੀ ਲੱਖ ਦੀ ਲਾਹਨਤ ਆ ਯਾਰ। ਇਹ ਸਿੱਖਿਆ ਪ੍ਰਾਪਤ ਜੇ ਇਹੋ ਜਿਹੀ ਕਰਨੀ ਤੇ ਮੈਂ ਹੀ ਚੰਗੇ ਸਗੋਂ ਨਹੀਂ ਇਹੋ ਜਿਹੇ ਵਹੀਰਾਂ ਦਾ ਹਿੱਸਾ ਬਣੇ, ਬਹੁਤ ਚੰਗਾ ਰਿਹਾ। ਕੀ ਪਤਾ ਸਾਡੀ ਮੱਤ ਤੇ ਪਰਦਾ ਪੈ ਜਾਣਾ ਏ। ਫਿਰ ਯਾਰ ਫਿਰ ਤੁਸੀਂ ਉਹ ਗੁਰਬਚਨੇ ਨਾਲੋਂ ਘੱਟ ਕਰਨ ਡਏ ਆ।
ਫਿਰ ਗੁਰਬਚਨਾਂ ਤੇ ਉਹ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦਾ ਸੀ, ਤੇ ਸਾਡੇ ਵਾਲੇ ਕਿਹੜੇ ਘੱਟ ਕਰਨ ਡਏ ਆ? ਆਹ ਗੁਰਦੁਆਰਿਆਂ ਦੇ ਵਿੱਚ ਕੁਰਸੀਆਂ ਲੱਗੀਆਂ, ਚੌਂਕੜੇ ਮਾਰ ਕੇ ਰਮਾਨ ਨਾਲ ਉੱਚੇ ਹੋ ਕੇ ਬੈਠੇ ਹੁੰਦੇ ਆ। ਕਈ ਵਾਰ ਲਾਹਨਤਾਂ ਪਾਈ ਦੀਆਂ, ਉਦੋਂ ਚੁੱਕ ਲੈਂਦੇ, ਬਾਅਦ ਚ ਫੇਰ ਰੱਖ ਲੈਂਦੇ ਆ। ਯਾਰ ਅਸੀਂ ਦੋਖੀ ਨਹੀਂ ਹੈਗੇ ਕਿਸੇ ਦੇ ਵੀ। ਸਾਡੇ ਨੂੰ ਅੰਮ੍ਰਿਤਪਾਲ Punjab ਦਾ ਮੁੱਖ ਮੰਤਰੀ ਬਣ ਜੇ, ਭਾਵੇਂ ਦੇਸ਼ ਦਾ ਪ੍ਰਧਾਨ ਮੰਤਰੀ ਬਣ ਜੇ, ਪਰ ਯਾਰ ਆਹ ਜਿਹੜੀਆਂ ਨਾਲ ਭੇਡਾਂ ਲਈ ਫਿਰਦੇ, ਇਹਨਾਂ ਨੂੰ ਮੱਤ ਤੇ ਦਿਓ ਵੀ ਗੁਰੂ ਤੋਂ ਵੱਡਾ ਕੋਈ ਵੀ ਨਹੀਂ ਹੈਗਾ। ਸਿੱਖ ਦੇ ਚਰਨਾਂ ਦੀ ਧੂੜ ਆ। ਤੁਸੀਂ ਕਹਿੰਦੇ, ਅਸੀਂ ਕਹਿੰਦੇ ਆ ਵੀ ਜਾਗਤ ਜੋਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਆ, ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ। ਤੇ ਤੁਸੀਂ ਕਹਿੰਦੇ ਆ ਵੀ 11ਵਾਂ, 12ਵਾਂ, 13ਵਾਂ ਗੁਰੂ ਜਿਹੜਾ ਉਹ ਅੰਮ੍ਰਿਤਪਾਲ ਆ। ਸ਼ਾਬਾਸ਼ ਏ ਤੁਹਾਡੇ ਯਾਰ। ਇਹੋ ਕਮੀਆਂ ਰਹਿ ਗਈਆਂ ਸੀ Punjab 'ਚ, ਇਹ ਵੀ ਸੁਣਨ ਨੂੰ ਮਿਲ ਗਈਆਂ। ਤਗੜੇ ਹੋ ਕੇ ਹੁਣ ਜੇ 11, 12ਵਾਂ, 13ਵਾਂ ਅੰਮ੍ਰਿਤਪਾਲ ਨੂੰ ਬਣਾਇਆ ਤੇ 14ਵਾਂ, 15ਵਾਂ ਉਹਦੇ ਭਾਪੇ ਨੂੰ ਬਣਾ ਦਿਓ। ਇਹੋ ਰਹਿ ਗਿਆ ਪਿੱਛੇ ਹੁਣ। ਆ ਕਈਆਂ ਨੇ ਬੜੀਆਂ ਚੀਕਾਂ ਮਾਰਨੀਆਂ, ਮਾਰੀ ਜਾਓ ਚੀਕਾਂ ਯਾਰ, ਮੈਨੂੰ ਨਹੀਂ ਫਰਕ ਪੈਂਦਾ ਕੋਈ ਵੀ। ਜਿੰਨਾ ਕਮੈਂਟਾਂ 'ਚ ਗਾਲਾਂ ਲਿਖਣੀਆਂ ਲਿਖੀ ਜਾਵੇ, ਮੈਨੂੰ ਇਹਨਾਂ ਚੀਜ਼ਾਂ ਨਾਲ ਵੀ ਫਰਕ ਪੈਂਦਾ। ਪਰ ਲੱਖ ਦੀ ਲਾਹਨਤ ਕਹੂੰਗਾ ਤੁਹਾਡੇ ਯਾਰ, ਜਿਹੜੇ ਤੁਸੀਂ ਗੁਰੂ ਨੂੰ ਕੱਖ ਵੀ ਨਹੀਂ ਸਮਝਦੇ ਤੇ ਇੱਕ ਬੰਦੇ ਨੂੰ ਵੱਡਾ ਸਮਝ ਲਿਆ ਯਾਰ। ਹੁਣ 13ਵਾਂ ਗੁਰੂ ਤੁਸੀਂ ਅੰਮ੍ਰਿਤਪਾਲ ਨੂੰ ਬਣਾਤਾ ਤੇ 14ਵਾਂ ਬਣਾ ਦਿਓ ਉਹਦੇ ਭਾਪੇ ਨੂੰ, ਤੇ ਸਾਹਿਬਜ਼ਾਦਾ ਬਣਾ ਦਿਓ ਉਹਦੇ ਭਰਾ ਨੂੰ। ਯਾਰ ਕੋਈ ਮਾੜਾ ਮੋਟਾ ਸ਼ਰਮ ਨੂੰ ਹੱਥ ਮਾਰੋ, ਤੁਹਾਡੀ ਆਪਸੀ ਗੱਲਬਾਤ ਨੂੰ ਆਪਣੇ ਤੱਕ ਰੱਖੋ। ਕੋਈ ਵਿਚਾਰ ਚੱਲਦੀ ਹੈ, ਵਿਚਾਰ ਕਰੋ। ਵਿਚਾਰ ਕਰਦੇ ਇਹ ਥੋੜਾ ਤੁਸੀਂ ਕਹੋਗੇ ਵੀ ਹਾਂ ਵੀ ਸਹੀ ਮਤਲਬ ਗੁਰੂ ਬਣਾਤਾ ਅੰਮ੍ਰਿਤਪਾਲ ਨੂੰ। ਇਹਨਾਂ ਕਮੀਆਂ ਦੇ ਕਾਰਨ ਜਿਹੜਾ ਈਰਖਾਵਾਦੀ ਹੋ ਕੇ ਅਸੀਂ ਲੋਕਾਂ ਨੂੰ ਚੰਗੇ ਤਰੀਕੇ ਨਾਲ ਨਹੀਂ ਮਿਲਦੇ, ਨਹੀਂ ਡੀਲ ਕਰਦੇ, ਨਹੀਂ ਪਿਆਰ ਕਰਦੇ, ਤੇ ਲੋਕ ਸਿੱਖੀ ਤੋਂ ਟੁੱਟ ਕੇ ਉਧਰ ਈਸਾਈ ਧਰਮ ਵੱਲ ਜਾਂਦੇ ਆ। ਮੈਂ ਕਿਉਂ ਨਹੀਂ ਸਟੇਜ ਤੋਂ ਕਹਿੰਦਾ ਵੀ ਹਾਂ ਵੀ ਜਿਹੜੇ ਈਸਾਈ ਧਰਮ ਵੱਲ ਗਏ ਵਾਪਸ ਮੁੜੋ? ਮੈਨੂੰ ਪਤਾ ਕਰਤੂਤਾਂ ਤਾਂ ਸਾਡੀਆਂ ਮਾੜੀਆਂ। ਜੇ ਸਾਡੀਆਂ ਕਰਤੂਤਾਂ ਚੰਗੀਆਂ ਹੋਣ ਤੇ ਕਦੀ ਵੀ ਨਾ ਟੁੱਟਣ ਲੋਕ। ਲੋਕ ਸਿੱਧੇ ਰਾਹ ਤੇ ਤੁਰਨਾ ਚਾਹੁੰਦੇ, ਪਰ ਅਸੀਂ ਤੁਰਨ ਦੇਣਾ ਨਹੀਂ ਲੋਕਾਂ ਨੂੰ। ਆਹ ਕਿੰਨੇ ਲੋਕ ਆ ਜਿਹੜੇ ਤੁਹਾਡੇ ਨਾਲ ਤੁਰੇ ਆ, ਕੀ ਉਹਨਾਂ ਲੋਕਾਂ ਨੂੰ ਆਹ ਸਿੱਖਿਆ ਦੋਗੇ ਵੀ ਸਾਡਾ 11ਵਾਂ, 12ਵਾਂ, 13 ਗੁਰੂ ਅੰਮ੍ਰਿਤਪਾਲ ਹੋ ਗਿਆ ਤੇ ਬਾਕੀ ਸਾਰਾ ਟੱਬਰ ਜਿਹੜਾ ਦੇਵਤਿਆਂ ਦੀ ਗਿਣਤੀ 'ਚ ਆ ਗਿਆ ਹਨਾ, ਤੇ ਜਿਹੜੇ ਨਾਲ ਤੁਰੇ ਫਿਰਦੇ ਨਰਾਇਣੀ ਸੈਨਾ ਹੋ ਗਈ। ਯਾਰ ਕੁਛ ਤੇ ਸੋਚੋ ਯਾਰ ਗੱਲ ਕਰਨ ਤੋਂ ਪਹਿਲਾਂ। ਤੇ ਜੇ ਅਸੀਂ ਕੋਈ ਵਾਧਾ ਕਰਾਂਗੇ ਫੇਰ ਕਹਿਣਾ ਯਾਰ ਲੈ ਵੇਖ ਲਓ ਸਿੱਖ ਹੀ ਸਿੱਖਾਂ ਨਾਲ ਲੜਦੇ ਆ ਹਨਾ। ਫਿਰ ਕਈਆਂ ਨੇ ਮੂੰਹ ਚੁੱਕ ਕੇ ਸਾਡੇ ਟਿੱਪਣੀਆਂ ਕਰਨੀਆਂ ਵੀ ਲੈ ਵੀ ਉਹ ਤੇ ਅੱਗੇ ਲੱਤਾਂ ਖਿੱਚਦਾ ਸੀ, ਇਹ ਸਰਕਾਰੀ ਆ, ਉਹ ਆ। ਉਹ ਅਸੀਂ ਸਰਕਾਰੀ ਨਹੀਂ ਹੈਗੇ। ਆਪਣੇ ਅੰਦਰ ਝਾਤੀ ਮਾਰਿਓ, ਸਰਕਾਰੀ ਤੁਸੀਂ ਜੇ। ਕੁਰਸੀਆਂ ਸਿਰ ਤੁਸੀਂ ਦਿੱਤੇ, ਅਸੀਂ ਨਹੀਂ ਦਿੱਤੇ। ਅਸੀਂ ਸਿਰ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਚਰਨਾਂ 'ਚ ਹੀ ਭੇਟ ਕੀਤਾ ਵਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਚਰਨਾਂ 'ਚ ਸਿਰ ਦਿੱਤਾ ਵਾ, ਪੰਥ ਗ੍ਰੰਥ ਦੇ ਚਰਨਾਂ 'ਚ ਸਿਰ ਦਿੱਤਾ, ਕੁਰਸੀਆਂ ਦੇ ਵਿੱਚ ਅਸੀਂ ਸਿਰ ਨਹੀਂ ਫਸਾਏ।